ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ 'ਚ 22 ਜੁਲਾਈ ਪੰਜਾਬ ਦੇ 12 ਵੱਜ ਚੁੱਕੇ ਹਨ ਦੁਪਹਿਰ ਦੇ। ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਾਂ ਨੂੰ ਲਗਭਗ 60 ਤੋਂ ਲੈ ਕੇ 70% ਇਲਾਕੇ ਵਿੱਚ ਵਧੀਆ ਮੀਂਹ ਦੇਖਣ ਨੂੰ ਮਿਲਿਆ। 40 ਤੋਂ ਲੈ ਕੇ 50% ਇਲਾਕੇ ਵਿੱਚ ਕਾਫੀ ਤਗੜੇ ਮੀਂਹ ਝੱਟ ਸਵੇਰ ਤੋਂ ਹੀ ਜਾਰੀ ਹੈ। ਜਦੋਂ ਮੈਂ ਪਰਸੋਂ ਦੀ ਵੀਡੀਓ ਦੱਸਿਆ ਸੀਗਾ ਕਿ ਪੰਜਾਬ ਵਿੱਚ 22 ਜੁਲਾਈ ਨੂੰ ਮੀਂਹ ਦੇਖਣ ਨੂੰ ਮਿਲੂਗਾ, ਉਸ ਤਰ੍ਹਾਂ ਅੱਜ ਕਾਫੀ ਮੀਂਹ ਦੇਖਣ ਨੂੰ ਮਿਲਿਆ। ਮੀਂਹ ਕੱਲ੍ਹ ਵੀ ਦੇਖਣ ਨੂੰ ਮਿਲਿਆ, ਪਰ ਕੱਲ੍ਹ ਥੋੜ੍ਹਾ ਦਰਮਿਆਨੇ ਪੱਧਰ ਤੇ ਹੀ ਮੀਂਹ ਸੀ। ਅੱਜ ਆਪਣੇ 22 ਜੁਲਾਈ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਬਾਕੀ ਆਪਾਂ ਗੱਲ ਕਰੀਏ ਹੁਣ ਕਿਹਨਾਂ ਭਾਗਾਂ 'ਚ ਮੀਂਹ ਦੇ ਆਸਾਰ ਹਨ। ਹੁਣ ਤੁਸੀਂ 12 ਵਜੇ ਦੀਆਂ ਲਾਈਵ ਸਟ੍ਰੀਮਿੰਗ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਮੱਧ ਭਾਗ ਹੋ ਗਏ, ਲਗਭਗ ਦੁਆਬੇ ਦੇ ਭਾਗ, ਮੱਧ ਭਾਗ ਪੂਰੇ ਹੀ, ਤੇ ਆਪਣੇ ਚੰਡੀਗੜ੍ਹ ਹਰਿਆਣਾ ਸਾਈਡ ਦੇ ਭਾਗ, ਸਾਰੇ ਪੰਜਾਬ ਦੇ ਭਾਗ ਕਵਰ ਹਨ। ਥੋੜ੍ਹੇ ਜਿਹਾ ਆਪਣੇ ਹੁਣ ਮਾਝੇ ਦੇ ਭਾਗ ਤੇ ਦੁਆਬੇ ਦੇ ਭਾਗ 'ਚ ਥੋੜ੍ਹੀ ਬਹੁਤੀ ਬੱਦਲਵਾਈ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋਈ ਹੈ, ਦਰਮਿਆਨੇ ਪੱਧਰ ਦੀ ਬੱਦਲਵਾਈ ਬਣੀ ਹੋਈ ਹੈ। ਮੇਨ ਸਿਸਟਮ ਪਹਿਲਾਂ ਇੱਧਰ ਹੀ ਕ੍ਰੀਏਟ ਹੋਇਆ ਸੀਗਾ ਆਪਣੇ ਦੁਆਬੇ ਵਿੱਚ, ਜਲੰਧਰ ਕਪੂਰਥਲਾ ਦੇ ਲਾਗੇ ਸਿਸਟਮ ਕ੍ਰੀਏਟ ਹੋਇਆ, ਇੱਕ ਆਪਣੇ ਲੁਧਿਆਣੇ ਦੇ ਲਾਗੇ ਸਿਸਟਮ ਕ੍ਰੀਏਟ ਹੋਇਆ, ਜੋ ਉਹਨਾਂ ਨੇ ਦਾਇਰਾ ਵਧਾਇਆ ਤਾਂ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਤੁਸੀਂ ਹੁਣ ਰੇਨਫਾਲ ਦੇਖ ਸਕਦੇ ਹੋ। ਦੇਖੋ ਤੁਸੀਂ, ਪੰਜਾਬ ਦੇ ਇਹਨਾਂ ਭਾਗਾਂ 'ਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ। ਜਿਹੜੇ ਆਹ ਰੈੱਡ ਡਾਟ ਹੈ, ਇਹਨਾਂ 'ਚ ਤਗੜਾ ਤੋਂ ਤਗੜਾ ਮੀਂਹ ਦੇਖਣ ਨੂੰ ਮਿਲਿਆ, ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਇਹਨਾਂ ਜ਼ਿਲ੍ਹਿਆਂ ਵਿੱਚ। ਬਾਕੀ ਤੁਸੀਂ ਦੇਖੋ ਮੌਸਮ ਵਿਭਾਗ ਦੀ ਰਿਪੋਰਟ, ਆਪਣੇ ਕਪੂਰਥਲਾ, ਜਲੰਧਰ, ਲੁਧਿਆਣਾ, ਰੂਪਨਗਰ, ਪਠਾਨਕੋਟ, ਨਵਾਂ ਸ਼ਹਿਰ ਦੇ ਭਾਗ ਹੋ ਗਏ, ਰੂਪਨਗਰ ਦੇ ਭਾਗ ਹੋ ਗਏ, ਨਵਾਂ ਸ਼ਹਿਰ ਦੇ ਭਾਗ ਹੋ ਗਏ, ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਐਸਐਸ ਨਗਰ ਹੋ ਗਿਆ, ਇਹਨਾਂ 'ਚ ਕਾਫੀ ਤਗੜੇ ਤੋਂ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲਿਆ। ਤੇ ਇਸੇ ਤਰ੍ਹਾਂ ਅੱਜ ਭਾਰੀ ਤੋਂ ਭਾਰੀ ਮੀਂਹ ਦੇਖ ਤੇ ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਦੇ ਭਾਗ, ਥੋੜ੍ਹੇ ਬਹੁਤੇ ਬਠਿੰਡਾ ਦੇ ਭਾਗ ਇਸ 'ਚ ਨਹੀਂ ਹਨ, ਬਠਿੰਡਾ ਦੇ ਭਾਗ ਬਿਲਕੁਲ ਜਿੱਦਾਂ ਮੌਸਮ ਵਿਭਾਗ ਦੀ ਰਿਪੋਰਟ ਆਈ ਸੀ, ਬਿਲਕੁਲ ਇਸੇ ਤਰ੍ਹਾਂ ਹੀ ਮੀਂਹ ਦੇਖਣ ਨੂੰ ਮਿਲਿਆ। ਪੰਜਾਬ ਦੇ ਜਿਹੜੇ ਤੁਹਾਨੂੰ ਦੱਸਿਆ ਨੇ ਪਹਿਲਾਂ ਭਾਗ, ਇਹਨਾਂ ਵਿੱਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ ਤੇ ਭਾਰੀ ਤੋਂ ਭਾਰੀ ਮੀਂਹ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਵਿੱਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ, ਭਾਰੀ ਮੀਂਹ। ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦੇਵਾਂਗੇ, ਵੀਡੀਓ ਚਲਾ ਕੇ। ਬਹੁਤ ਜ਼ਿਆਦਾ ਮੀਂਹ ਸਾਡੇ ਦੇਖਣ ਨੂੰ ਮਿਲਿਆ, ਖੱਤੇ ਖੁੱਤੇ ਐਨ ਫੁੱਲ ਭਰ ਗਏ, ਬਹੁਤ ਮੀਂਹ ਦੇਖਣ ਨੂੰ ਮਿਲਿਆ ਆਪਣੇ ਪੰਜਾਬ ਵਿੱਚ। ਤੇ ਗੱਲ ਕਰੀਏ ਆਉਣ ਵਾਲੇ ਹੁਣ 5 ਘੰਟੇ 'ਚ ਕਿਹਨਾਂ ਭਾਗਾਂ 'ਚ ਮੀਂਹ ਦੇ ਅਸਰ ਜ਼ਿਆਦਾ ਹਨ। ਪੰਜਾਬ ਦੇ ਆਹ ਭਾਗ ਹੋ ਗਏ ਆਪਣੇ ਹੁਣ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ। ਇਹਨਾਂ ਵਿੱਚ ਇਸ ਵਕਤ ਆਪਾਂ ਗੱਲ ਕਰੀਏ 12 ਵਜੇ ਤੋਂ ਆਉਣ ਵਾਲੇ 3-4 ਘੰਟੇ ਹਲੇ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਣਾ, ਕਿਉਂਕਿ ਸਿਸਟਮ ਜਿਹੜਾ ਹੈ ਇਸ ਵਕਤ ਪੂਰਾ ਐਕਟਿਵ ਹੈ, ਕਾਫੀ ਭਾਰੀ ਮੀਂਹ ਇਹਨਾਂ ਵਿੱਚ ਹਲੇ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਦੇ ਜਿਹੜੇ ਇੰਨੇ ਭਾਗ ਹੋਏ, ਇਹਨਾਂ ਵਿੱਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ ਜਲੰਧਰ ਵੀ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਐਸਐਸ ਨਗਰ, ਇਹਨਾਂ 'ਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਅੱਜ 22 ਜੁਲਾਈ 12 ਵਜੇ ਤੇ ਕਾਫੀ ਤਗੜਾ ਮੀਂਹ ਰਿਕਾਰਡ ਕੀਤਾ ਜਾ ਰਿਹਾ ਹੈ। ਬਾਕੀ ਤੁਹਾਨੂੰ ਦੱਸਿਆ ਨੇ ਭਾਗ ਆਪਣੇ ਮੱਧ ਭਾਗ ਤੇ ਮਾਲਵੇ ਦੇ ਭਾਗ ਆਪਣੇ, ਇਹਨਾਂ ਵਿੱਚ ਕਾਫੀ ਤਗੜਾ ਮੀਂਹ ਹੱਲੇ ਵੀ ਰਿਕਾਰਡ ਕੀਤਾ ਜਾ ਸਕਦਾ ਹੈ। ਸਭ ਤੋਂ ਘੱਟ ਮੀਂਹ ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ ਇਹਨਾਂ 'ਚ ਦੇਖਣ ਨੂੰ ਮਿਲਿਆ। ਇਹਨਾਂ 'ਚ ਥੋੜ੍ਹਾ ਬਹੁਤ ਥੋੜ੍ਹਾ ਮਾੜੀ ਮੋਟੀ ਬੱਦਲਵਾਈ ਨਾਲ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਸਕਦਾ। ਪਰ ਪੰਜਾਬ ਜਿਹੜੇ ਆਹ ਜ਼ਿਲ੍ਹੇ ਹੋ ਗਏ ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਇਹਨਾਂ ਵਿੱਚ ਫਿਰੋਜ਼ਪੁਰ ਦੇ ਕੁਝ ਭਾਗ, ਇਹਨਾਂ ਵਿੱਚ ਕਈ ਭਾਗਾਂ 'ਚ ਹੋ ਸਕਦਾ ਮੀਂਹ ਨਾ ਵੀ ਦੇਖਣ ਨੂੰ ਮਿਲੇ, ਮਾੜੀ ਮੋਟੀ ਬੱਦਲਵਾਈ ਨਾਲ ਮਾੜੀ ਮੋਟੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਹੁਣ ਗੱਲ ਕਰੀਏ ਆਪਣੇ ਪੰਜਾਬ ਦੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਿਹਦੇ ਵਿੱਚ ਥੋੜ੍ਹੀ ਬੱਦਲਵਾਈ ਘਟ ਚੁੱਕੀ ਹੈ। ਇਹਨਾਂ 'ਚ ਬੱਦਲਵਾਈ ਹੌਲੀ ਹੌਲੀ ਘਟਦੀ ਜਾ ਰਹੀ ਹੈ। ਹੁਣ ਹਾਲੇ ਇਹਨਾਂ ਵਿੱਚ 1-1 ਘੰਟੇ ਤਾਈਂ ਲਗਭਗ 12 ਵਜੇ ਵੱਜ ਚੁੱਕੇ ਹਨ, 1-1:30 ਵਜੇ ਤਾਈਂ ਇਹਨਾਂ ਵਿੱਚ ਥੋੜ੍ਹੇ ਪੰਜਾਬ ਜਿਹੜੇ ਆਹ ਭਾਗ ਹੋ ਗਏ, ਇਹਨਾਂ 'ਚ ਧੁੱਪ ਨਿਕਲ ਸਕਦੀ ਹੈ ਜਾਂ ਮਾੜੀ ਮੋਟੀ ਬੱਦਲਵਾਈ ਹਟ ਸਕਦੀ ਹੈ, ਬੱਦਲਵਾਈ ਥੋੜ੍ਹੀ ਕਮਜ਼ੋਰ ਪੈ ਸਕਦੀ ਹੈ। ਹੋ ਸਕਦਾ ਇਹਨਾਂ 'ਚ ਫੇਰ ਸਿਸਟਮ ਕ੍ਰੀਏਟ ਹੋਵੇ ਸ਼ਾਮਾਂ ਨੂੰ, ਪਰ ਫਿਲਹਾਲ ਲਈ ਥੋੜ੍ਹੀ ਬੱਦਲਵਾਈ ਆਪਣੇ ਥੋੜ੍ਹਾ ਦਾਇਰਾ ਘਟਾਊਗੀ। ਬਾਕੀ ਜਿਹੜੇ ਪੰਜਾਬ ਦੇ ਆਹ ਭਾਗ ਹੋ ਗਏ, ਦੱਸਿਆ ਥੱਲੇ ਵਾਲੇ ਮਾਲਵੇ ਦੇ ਭਾਗ ਹੋ ਗਏ, ਇਹਨਾਂ 'ਚ ਹਲੇ ਆਉਣ ਵਾਲੇ 3-4 ਘੰਟੇ ਮੀਂਹ ਇੱਦਾਂ ਹੀ ਦੇਖਣ ਨੂੰ ਮਿਲੂਗਾ, ਕਾਫੀ ਭਾਰੀ ਮੀਂਹ। ਮਾਝੇ ਦੁਆਬੇ 'ਚ ਥੋੜ੍ਹਾ ਮੌਸਮ ਸਾਫ਼ ਹੁੰਦਾ ਦਿਖਾਈ ਦਊਗਾ ਆਪ ਨੂੰ 1.5 ਕੁ ਘੰਟੇ ਤਾਈਂ ਲਗਭਗ। ਬਾਕੀ ਨਵੀਂ ਰਿਪੋਰਟ ਕੋਈ ਵੀ ਆਉਂਦੀ, ਤੁਹਾਨੂੰ ਵੀਡੀਓ ਨੂੰ ਸਭ ਤੋਂ ਬਾਅਦ ਦੱਸ ਦੇਵਾਂਗੇ। ਧੰਨਵਾਦ।